ਜੀ ਸਾਰਿਆਂ ਨੂੰ, ਮੈਂ Gurnam Mehsampuri. ਸੋ ਦੋਸਤੋ, ਅੱਜ ਤੁਹਾਨੂੰ ਅਸੀਂ ਮਿਲਾਉਣ ਜਾ ਰਹੇ ਹਾਂ ਪੰਜਾਬੀ ਦੇ ਪ੍ਰਸਿੱਧ ਸਿੰਗਰ ਬੀਬੀ Usha Kiran ਜੀ, ਜਿਨ੍ਹਾਂ ਨੇ ਬਹੁਤ ਸਾਰਾ ਸਮਾਂ ਚਮਕੀਲਾ ਸਾਹਿਬ ਦੇ ਨਾਲ ਗਾਇਆ, ਛਿੰਦਾ ਜੀ ਦੇ ਨਾਲ ਗਾਇਆ, ਹੋਰ ਪੰਜਾਬੀ ਸਿੰਗਰਾਂ ਦੇ ਨਾਲ ਗਾਇਆ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਸਾਡੇ ਸਰੋਤਿਆਂ ਨੂੰ ਦੱਸੋ ਜੀ, ਤੁਹਾਡਾ ਜਿਹੜਾ ਗਾਇਕੀ ਦਾ ਸਫ਼ਰ ਹੈ ਕਦੋਂ ਸਟਾਰਟ ਹੋਇਆ ਤੇ ਕੀ ਕੀ ਜਿਹੜੇ ਆਪਾਂ ਪੜਾਅ ਜਿਹੜੇ ਸਰ ਕੀਤੇ ਜਾਂ ਕਰ ਰਹੇ?
ਪੜਾਅ ਇੱਦਾਂ ਸਰ ਕੀਤੇ ਜੀ, ਮੈਂ ਬਚਪਨ ਤੋਂ ਤੇਰਾਂ ਸਾਲ ਦੀ ਉਮਰ ਸੀ ਜਦੋਂ ਮੈਂ ਸਟਾਰਟ ਕੀਤਾ ਜੀ, ਤੇ ਮੇਰੇ ਹਸਬੈਂਡ ਨੂੰ ਬਹੁਤ ਸ਼ੌਂਕ ਸੀਗਾ ਗਾਇਕੀ ਵਿੱਚ, ਤੇ ਉਹਨਾਂ ਨੇ ਮੈਨੂੰ ਸਿਖਾਇਆ, ਅੱਗੇ ਉਹ ਵੀ ਲੈ ਕੇ ਆਏ ਨੇ।
ਜੀ ਜੀ ਜੀ, ਤੁਹਾਡੇ ਘਰ ਵਾਲਿਆਂ ਦਾ ਨਾਮ ਵੀ ਦੱਸ ਦਿਓ ਮਾੜਾ ਜਿਹਾ।
ਰਾਮਜੀਤ ਮੌਜੀ ਦੁੱਗਰੀ ਵਾਲਾ।
ਜੀ ਜੀ।
ਹਾਂਜੀ
ਸੋ ਮੈਂ ਬਹੁਤ ਸਾਰੀਆਂ ਵੀਡੀਓਜ਼ ਦੇਖੀਆਂ ਜਿੱਥੋਂ ਚਮਕੀਲਾ ਜੀ ਦਾ ਹਿਸਟਰੀ ਪਤਾ ਲੱਗੀ, ਔਰ ਮੈਂ ਇਹ ਭਾਈ ਸਾਹਿਬ ਦੀ ਇੱਕ ਵੀਡੀਓ ਦੇਖੀ ਸੀ ਜਿਹਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਕਿ ਸਾਡੇ ਜਿਹੜੇ ਮੈਡਮ ਆ ਉਹ ਵੀ ਚਮਕੀਲਾ ਸਾਹਿਬ ਨੇ ਗਾਉਂਦੇ ਨੇ।
ਜੀ।
ਤੇ ਭੈਣ ਜੀ, ਹੁਣ ਦੱਸਿਓ ਵੀ ਚਮਕੀਲਾ ਸਾਹਿਬ ਦੇ ਨਾਲ ਤੁਹਾਡੀ ਜਿਹੜੀ ਮੁਲਾਕਾਤ ਆ ਗਾਉਣ ਵਾਲੇ ਸਿਸਟਮ 'ਚ ਕਿਵੇਂ ਔਰ ਕਿਸ ਤਰ੍ਹਾਂ ਹੋਈ?
ਹਾਂ, ਮੇਰੇ ਹਸਬੈਂਡ ਦੇ ਦੋਸਤ ਸੀਗੇ ਇਹ, ਪੱਕੇ ਫਰੈਂਡ ਇਹਨਾਂ ਦਾ, ਤੇ ਇਸ ਤਰ੍ਹਾਂ ਤੇ ਉਧਰੋਂ ਅਮਰਜੋਤ ਮੇਰੀ ਫਰੈਂਡ ਸੀਗੀ, ਤੇ ਅਸੀਂ ਪੱਕੀਆਂ ਸਹੇਲੀਆਂ ਸੀ ਜਿੱਦਾਂ ਮੰਨ ਲਓ, ਹੈ ਨਾ।
ਜੀ ਜੀ। ਤੇ ਇਹ ਕਿਹੜੇ ਸੰਨ ਦੀ ਗੱਲ ਆਪਾਂ ਕਰ ਰਹੇ ਹਾਂ ਜਦੋਂ ਕੋਈ ਤੁਹਾਡੀ ਮੁਲਾਕਾਤ ਚਮਕੀਲਾ ਸਾਹਿਬ ਜਾਂ ਉਹਨਾਂ ਦੇ ਪਰਿਵਾਰ ਨਾਲ ਹੋਈ?
ਅੱਸੀ, ਬਿਆਸੀ, ਤਰਿਆਸੀ ਇੱਦਾਂ ਇਹਨਾਂ 'ਚ ਮੈਂ।
ਜਿਹੜਾ ਉਹਨਾਂ ਦਾ ਸਟਾਰਟਿੰਗ ਯੁੱਗ ਹੈ। ਜੀ।
ਹਾਂਜੀ ਹਾਂਜੀ, ਅੱਸੀ 'ਚ।
ਸੋ ਦੋਸਤੋ, ਮੈਂ ਦੱਸਣਾ ਚਾਹੁੰਦਾ ਕਿ ਚਮਕੀਲਾ ਸਾਹਿਬ ਦੀਆਂ ਸਾਡੇ ਏਰੀਏ ਦੇ ਵਿੱਚ, ਦੁਆਬੇ ਵਿੱਚ, ਨੂਰਮਹਿਲ ਦੇ ਨੇੜੇ ਬਹੁਤ ਸਟੇਜਾਂ ਲੱਗੀਆਂ।
ਹਾਂਜੀ।
ਸੋ ਮੈਂ ਕਾਫੀ ਸਾਰੇ ਉਹਨਾਂ ਦੇ ਪ੍ਰੋਗਰਾਮ ਦੇਖੇ ਆ, ਔਰ ਇੰਨਾ ਕੁ ਲਿਬਰਲ ਆਦਮੀ ਸੀਗਾ, ਇੰਨਾ ਕੁ ਮਿੱਠ ਬਰੋੜਾ ਬੰਦਾ ਸੀ ਕਿ ਬਾਈ ਜੀ ਤੋਂ ਬਿਨਾਂ ਉਹਨੇ ਗੱਲ ਹੀ ਨਹੀਂ ਕਦੇ ਕੀਤੀ। ਸੋ ਜਿਹੜਾ ਤੁਹਾਡਾ ਭੈਣ ਜੀ ਕੋਈ ਗਾਣਾ ਉਹਨਾਂ ਦੇ ਨਾਲ ਪਹਿਲੀ ਵਾਰੀ ਰਿਕਾਰਡ ਹੋਇਆ, ਉਹਦੇ ਬਾਰੇ ਪਲੀਜ਼ ਕਿਵੇਂ ਤੁਸੀਂ ਤਿਆਰੀ ਕੀਤੀ ਔਰ ਕਿਵੇਂ?
ਮੈਂ ਤਿਆਰੀ ਇੱਦਾਂ ਕੀਤੀ ਜੀ, ਰਿਕਾਰਡਿੰਗ ਹੋਣੀ ਸੀ ਮੇਰੀ, ਤੇ ਮੈਂ ਸਟੇਜਾਂ 'ਤੇ ਉਹਨਾਂ ਨਾਲ ਬਹੁਤ ਗਾਇਆ।
ਜੀ ਜੀ
ਜਦੋਂ ਉਹਨਾਂ ਦਾ ਵੱਡਾ ਬੇਟਾ ਹੋਣਾ ਸੀ ਉਦੋਂ ਗਾਇਆ, ਤੇ ਜਦੋਂ ਬੇਟਾ ਨਹੀਂ ਸੀ ਹੋਇਆ, ਤੇ ਜਦੋਂ ਅਸੀਂ ਚਮਕੀਲਾ, ਮਤਲਬ ਚਮਕੀਲਾ ਨਹੀਂ ਸੀਗਾ ਜਦੋਂ, ਪਹਿਚਾਣ ਇੰਨੀ ਨਹੀਂ ਸੀ।
ਜੀ ਜੀ ਬਿਲਕੁਲ। ਜੀ ਜੀ ਜੀ। ਜਦੋਂ ਉਹਨਾਂ ਦਾ ਨਾਂ ਅਜੇ ਨਹੀਂ ਸੀ ਬਣਿਆ।
ਹਾਂਜੀ, ਉਦੋਂ ਅਸੀਂ ਇਕੱਠੇ ਜਾਂਦੇ ਸੀਗੇ ਪ੍ਰੋਗਰਾਮਾਂ 'ਤੇ, ਸੌ ਰੁਪਇਆ ਮਿਲ ਗਿਆ ਹੈ ਨਾ, ਸੌ ਚੋਂ ਦੇਖੋ ਪੰਜਾਹ ਮੈਨੂੰ ਦਿੰਦੇ ਸੀ ਉਹ, ਹੈਂ, ਬਹੁਤ ਮਤਲਬ ਕਿ।
ਜੀ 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 ਜੀ।
ਹਾਂਜੀ
ਸੋ ਦੋਸਤੋ, ਮੈਂ ਦੱਸਣਾ ਚਾਹੁੰਦਾ ਕਿ ਇਸ ਵੇਲੇ ਅਸੀਂ ਕੈਨੇਡਾ ਦੇ ਸ਼ਹਿਰ ਬਰੈਂਪਟਨ ਵਿੱਚ ਹਾਂ ਔਰ ਇੱਥੇ ਅੱਜ ਇੱਕ ਕਲਚਰਲ ਪ੍ਰੋਗਰਾਮ ਹੋ ਰਿਹਾ, ਉਹਦੇ ਵਿੱਚ ਹੀ ਭੈਣ Usha Kiran ਜੀ ਦੇ ਦਰਸ਼ਨ ਹੋਏ ਆ, ਤਾਂ ਮੇਰਾ ਮਨ ਬਣਿਆ ਕਿ ਆਪਾਂ ਇਹਨਾਂ ਨਾਲ ਗੱਲਬਾਤ ਕਰੀਏ। ਹਾਲਾਂਕਿ ਇਹ ਬੜੇ ਬਿਜ਼ੀ ਸੀਗੇ, ਲੇਕਿਨ ਫਿਰ ਵੀ ਇਹਨਾਂ ਨੇ ਸਾਨੂੰ ਸਮਾਂ ਦਿੱਤਾ। ਸੋ ਭੈਣ ਜੀ, ਕੋਈ ਪਹਿਲਾ ਜਿਹੜਾ ਗਾਣਾ ਤੁਸੀਂ ਸਟੇਜ ਤੇ ਉਹਨਾਂ ਦੇ ਨਾਲ ਗਾਇਆ, ਪਲੀਜ਼ ਉਹਦੇ ਦੋ ਕੁ ਬੋਲ ਹੋ ਜਾਣ।
ਹਾਂਜੀ, ਮੈਂ ਜਿਹੜਾ ਉਹਨਾਂ ਨਾਲ ਗਾਣਾ ਗਾਇਆ ਸੀ ਜੀ, ਉਹਨਾਂ ਦੇ ਜਿਹੜੇ ਗਾਣੇ ਹੁੰਦੇ ਸੀ ਨਾ, ਬਹੁਤ ਜ਼ੋਰ ਤੇ ਜੋਸ਼ ਵਾਲੇ ਹੁੰਦੇ ਸੀਗੇ, ਤੇ ਉਹ ਗਾਣੇ ਵੀ ਥੋੜ੍ਹੇ ਜਿਹੇ ਤਿੱਖੇ ਸੀਗੇ।
ਜੀ ਜੀ, ਚਲੋ ਜੋ ਮਾਹੌਲ ਸੀਗਾ। ਹੂੰ
ਹਾਂਜੀ, ਜਿੱਦਾਂ ਦਾ ਮਾਹੌਲ ਸੀਗਾ, ਤੇ ਮੈਂ ਉਹ ਗਾਣੇ ਗਾਏ ਹੈ, ਕਾਫੀ ਗਾਣੇ ਸੀਗੇ। ਹੋਵੇ ਜਾ ਕੱਚਿਆ ਦਿਲਾਂ ਦੇ ਭੈੜਿਆ, ਪਾ ਕੇ ਪਿਆਰ ਤੋੜ ਨਾ ਝਾੜਿਆ, ਹਾਏ ਮੈਂ ਮਰ ਗਈ ਹਿਜਰ ਵਿੱਚ ਖਰ ਗਈ, ਕਾਲਜਾ ਕੱਢ ਕੇ ਲੈ ਗਿਓ ਵੇ, ਵਿਆਹ ਕਰਵਾ ਕੇ, ਵਿਆਹ ਕਰਵਾ ਕੇ ਹਾਣ ਦਿਆ, ਮਿਲਣੋਂ ਵੀ ਰਹਿ ਗਿਓ ਵੇ, ਵਿਆਹ ਕਰਵਾ ਕੇ।
ਗੁੱਡ ਜੀ। ਸੋ ਦੋਸਤੋ, ਐਂ ਲੱਗ ਰਿਹਾ ਕਿ ਆਪਾਂ ਉਹ ਅੱਸੀਆਂ ਦੇ ਸਦੇ ਦੇ ਵਿੱਚ ਜਦੋਂ ਅਸੀਂ ਕਾਲਜਾਂ ਵਿੱਚ ਪੜ੍ਹਦੇ ਸੀ, ਉਹੋ ਜਿਹਾ ਮਾਹੌਲ ਆ ਗਿਆ। ਸੋ ਭੈਣ ਜੀ, ਹੋਰ ਕੋਈ ਚਮਕੀਲਾ ਸਾਹਿਬ ਦੇ ਨਾਲ ਜਿਹੜੀਆਂ ਤੁਹਾਡੀਆਂ ਯਾਦਾਂ ਜੁੜੀਆਂ ਹੋਈਆਂ, ਪਲੀਜ਼ ਸ਼ੇਅਰ ਕਰੋ।
ਹਾਂਜੀ, ਬਹੁਤ ਯਾਦਾਂ ਨੇ ਇਦਾਂ ਦੀਆਂ। ਅਸੀਂ ਬੰਬੇ ਵੀ ਇਕੱਠੇ ਗਏ ਸੀਗੇ।
ਜੀ।
ਅਮਰਜੋਤ, ਮੈਂ, ਮੇਰੀ ਬੜੀ ਅੱਛੀ ਫਰੈਂਡ ਸੀਗੀ ਉਹ।
ਇਹ ਕੋਈ ਫਿਲਮ ਦੀ ਸ਼ੂਟਿੰਗ ਸੀ ਜਾਂ ਫਿਰ ਕੋਈ ਗਾਣਾ ਰਿਕਾਰਡ ਹੋਇਆ ਬੰਬੇ?
ਤੇ ਨਹੀਂ ਨਹੀਂ ਨਹੀਂ, ਅਸੀਂ ਸ਼ੋਅ ਤੇ ਜਾਂਦੇ ਹੁੰਦੇ ਸੀ ਜੀ, ਜਿੱਦਾਂ ਨਾ ਐਕਟਰਸ ਅੱਗੇ ਬੈਠੇ ਹੁੰਦੇ ਸੀਗੇ ਤੇ ਅਸੀਂ ਉਦੋਂ ਜਾਂਦੇ ਸੀਗੇ, ਮਤਲਬ ਕਿ ਪ੍ਰੋਗਰਾਮ ਬਹੁਤ ਵੱਡਾ ਹੁੰਦਾ ਸੀਗੇ, ਜਿਹੜੇ ਵੱਡੇ ਵੱਡੇ ਉੱਥੇ ਸਟਾਰ ਹੁੰਦੇ ਸੀਗੇ ਉਹ ਅੱਗੇ ਬੈਠ ਕੇ ਸੁਣਦੇ ਸੀ।
ਸ਼ੋਅ ਤੇ ਜਾਂਦੇ ਜੀ। ਜੀ।
ਸਾਨੂੰ ਢੋਲਾਂ ਨਾਲ ਲੈ ਕੇ ਮਤਲਬ ਜਾਂਦੇ ਸੀਗੇ ਅੱਗੇ ਜੀ, ਤੇ ਬਹੁਤ ਮਾਣ ਸਤਿਕਾਰ ਮਿਲਿਆ ਜੀ।
ਜੀ।
ਤੇ ਅਸੀਂ ਇਕੱਠੇ ਗਏ ਸੀ ਉਹਦੇ ਬੰਬੇ।
ਸੋ ਭੈਣ ਜੀ, ਜਿਹੜਾ ਸਟੇਜ ਉਸ ਵੇਲੇ ਚਮਕੀਲਾ ਸਾਹਿਬ ਦੇ ਨਾਲ ਤੁਸੀਂ ਕੀਤੀ ਹੈ, ਕਿਸ ਤਰ੍ਹਾਂ ਦਾ ਮਾਹੌਲ ਹੁੰਦਾ ਸੀ?
ਹਾਂਜੀ, ਐਡਾ ਵਧੀਆ ਮਾਹੌਲ ਹੁੰਦਾ ਸੀਗਾ। ਆਪਾਂ ਕਹਿ ਦਿੰਦੇ ਜੀ ਕੁੜੀਆਂ ਨਹੀਂ ਸੁਣਦੀਆਂ ਸੀ, ਲੇਡੀਜ਼ ਕੋਠੇ ਬਨੇਰਿਆਂ ਤੇ ਬੈਠੀਆਂ, ਤੁਸੀਂ ਦੇਖਦੇ ਹੀ ਹੋਣੇ ਖਾੜੇ ਹੈ ਨਾ, ਲੱਖ ਲੱਖ ਬੰਦੇ 'ਚ ਮੈਂ ਉਹਨਾਂ ਨਾਲ ਗਾਇਆ ਕਿ ਮੇਰਾ ਵੀ ਹੌਸਲਾ ਜ਼ਿਆਦਾ ਉੱਥੇ ਹੀ ਵਧਿਆ ਸੀਗਾ।
ਜੀ ਬਿਲਕੁਲ ਬਿਲਕੁਲ। ਜੀ ਮੈਂ ਜੀ ਜੀ
ਮੈਂ ਮੈਂ ਕਹਿੰਦੀ ਹੁੰਦੀ ਸੀ ਨਹੀਂ ਮੇਰੇ ਤੋਂ ਨਹੀਂ ਗਾਇਆ ਜਾਣਾ, ਗਾਣਾ ਬਹੁਤ ਔਖਾ ਇਹ। ਹੁਣ ਗਾਣਾ ਲੈ ਗਾ ਤਾਂ ਲਿਆ ਤੁਸੀਂ, ਉੱਚੀ ਬਹੁਤ ਗਾਉਂਦੇ ਸੀਗੇ।
ਤੇ ਭੈਣ ਜੀ, ਇੱਕ ਮੈਂ ਉਹ ਅਖਾੜਾ ਵੀ ਦੇਖਿਆ ਚਮਕੀਲਾ ਸਾਹਿਬ ਦੇ ਲਾਈਵ ਖੁਦ ਵੀ, ਤੇ ਮੈਂ ਵੀਡੀਓਜ਼ ਵੀ ਦੇਖੀਆਂ ਜਿੱਥੇ ਬਹੁਤ ਵੱਡੇ ਵੱਡੇ ਇਕੱਠ ਹੁੰਦੇ ਆ, ਔਰ ਮੈਂ ਕਈ ਵਾਰੀ ਦੇਖਿਆ ਵੀ ਜੇ ਕੋਈ ਦਰਸ਼ਕ ਕੰਧ ਤੇ ਬੈਠੇ ਆ ਤਾਂ ਉਹ ਇੰਨਾ ਭਾਰ ਸੀ ਕੰਧ ਤੇ ਕਿ ਇੰਨੇ ਦਰਸ਼ਕ ਸੀ ਕੰਧ ਡਿੱਗ ਪਈ।
ਹਾਂਜੀ, ਡਿੱਗ ਪੈਂਦੀ ਸੀ।
ਸੋ ਇਹੋ ਜਿਹੇ ਮਾਹੌਲ ਦੇ ਵਿੱਚ ਜੀ ਜਿਵੇਂ ਮੈਂ ਇੱਥੇ ਬੇਨਤੀ ਕਰਨੀ ਚਾਹੁੰਦਾ ਵੀ ਜਿਵੇਂ ਵਿਆਹ ਸ਼ਾਦੀਆਂ ਹੁੰਦੀਆਂ ਸੀ, ਲੋਕਾਂ ਨੇ ਸ਼ਰਾਬ ਵੀ ਪੀਤੀ ਹੁੰਦੀ ਸੀ, ਲੇਕਿਨ ਬੜੇ ਲੋਕੀ ਸੀਰੀਅਸ ਹੋ ਕੇ ਜਾਂ ਬੜੇ ਆਰਾਮਦਾਰੀ ਦੇ ਨਾਲ ਸੁਣਦੇ ਸੀ, ਕੋਈ ਹੱਲਾ ਗੁੱਲਾ ਨਹੀਂ ਸੀ ਹੁੰਦਾ।
ਮੇਰੇ ਹੁੰਦੇ ਵੀ ਡਿੱਗੀ ਆ, ਮੇਰੇ ਹੁੰਦੇ ਵੀ ਡਿੱਗੀ ਆ। ਹਾਂਜੀ, ਬਿਲਕੁਲ ਨਹੀਂ ਸੀ ਹੁੰਦਾ। ਆ ਨੱਚਣਾ ਤਾਂ ਹੁਣ ਚੱਲ ਪਿਆ, ਕਿ ਲੋਕੀ ਕਹਿੰਦੇ ਨਾ ਵੀ ਨੱਚਣ ਤੋਂ ਬਿਨਾਂ ਤਾਂ ਗਾਣਾ ਸਟੇਜ ਪਾਸ ਨਹੀਂ।
ਜੀ।
ਉਦੋਂ ਉਦੋਂ ਪਾਸ ਸਟੇਜ ਉਦੋਂ ਹੁੰਦੀ ਸੀਗੀ ਜਦੋਂ ਲੋਕ ਤੁਹਾਨੂੰ ਬੈਠ ਕੇ ਆਰਾਮ ਨਾਲ ਸੁਣਦੇ ਸੀਗੇ, ਹੈ ਨਾ, ਉਹ ਚੀਜ਼ ਸੀਗੀ, ਬਹੁਤ ਧਿਆਨ ਨਾਲ ਸੁਣ।
ਹੂੰ। ਸੋ ਭੈਣ ਜੀ, ਇੱਕ ਮੈਂ ਇੱਕ ਮੈਂ ਦੇਖਿਆ ਜਿਹੜੀ ਦਲਜੀਤ ਸਿੰਘ ਦੀ ਇੱਕ ਫਿਲਮ ਆਈ ਹੈ, ਦਲਜੀਤ ਦੋਸਾਂਝ ਜੀ ਚਮਕੀਲਾ ਸਾਹਿਬ ਬਾਰੇ, ਉਹਦੇ ਵਿੱਚ ਮੈਂ ਇੱਕ ਦੇਖਿਆ ਵੀ ਜਿਹੜੀ ਉਹਨਾਂ ਨੇ ਹੂਬਹੂ ਉਹਨੂੰ ਕਾਪੀ ਕਰਨ ਦੀ ਕੋਸ਼ਿਸ਼ ਕੀਤੀ ਹੈ ਸਟੇਜਾਂ ਨੂੰ।
ਹਾਂ ਹਾਂ ਹਾਂਜੀ ਹਾਂਜੀ
ਉਹਦੇ ਵਿੱਚ ਮੈਂ ਦੇਖਿਆ ਵੀ ਇਕੱਲੀ ਢੋਲਕੀ ਔਰ ਟੂੰਬੀ ਵੱਜ ਰਹੀ ਹੈ ਸਟੇਜ ਦੇ ਉੱਤੇ, ਔਰ ਬੜਾ ਆਨੰਦ ਆ ਜਾਂਦਾ।
ਹਾਂਜੀ, ਹੂੰ,
ਤੇ ਹੁਣ ਆਪਾਂ ਨੂੰ ਇਸ ਤਰ੍ਹਾਂ ਨਹੀਂ ਲੱਗਦਾ ਜਿਹੜੇ ਮੌਜੂਦਾ ਅਸੀਂ ਇਹ ਸਟੇਜਾਂ ਕਰ ਲਈਆਂ ਵੀ ਇੱਕ ਬਹੁਤ ਢੋਲ ਇੰਨੇ ਜ਼ਿਆਦਾ ਆਵਾਜ਼ ਹੋ ਜਾਂਦੀ ਹੈ ਕਿ ਉਹ ਸੁਣਨ ਦਾ ਮਜ਼ਾ ਹੀ ਖਰਾਬ ਹੋ ਰਿਹਾ।
ਬਿਲਕੁਲ ਜੀ। ਤੇ ਉਹ ਬੜੇ ਸਕੂਨ ਵਾਲਾ ਹੁੰਦਾ ਸੀ, ਇੱਕ ਢੋਲਕ ਹੁੰਦੀ ਸੀਗੀ, ਇੱਕ ਮਾਈਕ ਹੁੰਦਾ ਸੀ ਦੇਖੋ, ਤੇ ਉਦੋਂ ਦੀ ਆਵਾਜ਼ ਤੇ ਇਕੱਠ ਪਤਾ ਕਿੰਨਾ ਹੁੰਦਾ ਸੀ?
ਜੀ
ਪੰਜਾਹ ਹਜ਼ਾਰ ਤੋਂ ਘੱਟ ਕਦੀ ਇਕੱਠ ਨਹੀਂ ਸੀ ਹੋਇਆ।
ਜੀ ਬਿਲਕੁਲ। ਔਰ ਇਹ ਇੱਕ ਮਾਈਕ ਦੇ ਨਾਲ ਗਾਇਆ ਜਾਂਦਾ ਸੀ ਲੱਗ ਜੀ।
ਇੰਨੀ ਇੱਕ ਇੱਕ ਦੇ ਜ਼ੋਰ ਨਾਲ ਗਾਉਂਦੇ ਸੀ ਜੀ। ਹੁਣ ਐ ਥੋੜਾ ਵੀ ਪਿੱਛੇ ਟੇਪ ਚੱਲਦੀ ਹੈ ਤੇ ਬਸ ਲਿਪਸਿੰਗ ਕਰ ਲਈ।
ਤੇ ਇੱਕ ਭੈਣ ਜੀ, ਜਦੋਂ ਚਮਕੀਲਾ ਸਾਹਿਬ ਦਾ ਨਾਮ ਬਣ ਗਿਆ ਸੀਗਾ, ਸ਼ੋਅ ਤੇ ਸ਼ੋਅ ਆ ਰਿਹਾ ਸੀ, ਮੈਂ ਵੀਡੀਓ ਦੇਖੀਆਂ ਵੀ ਇੱਕ ਦਿਨ ਵਿੱਚ ਦੋ ਪ੍ਰੋਗਰਾਮ, ਤਿੰਨ ਪ੍ਰੋਗਰਾਮ ਵੀ ਹੋਏ।
ਤਿੰਨ ਮੈਂ ਲਾਏ ਨੇ ਖੁਦ।
ਉਸ ਸਮੇਂ ਵੀ ਉਹਨਾਂ ਦਾ ਜਿਹੜਾ ਚਮਕੀਲਾ ਸਾਹਿਬ ਦਾ ਜਿਹੜਾ ਵਤੀਰਾ ਸੀ ਕਿਸ ਤਰ੍ਹਾਂ ਦਾ ਸੀ?
ਕੋਈ ਉਹਦੇ ਵਿੱਚ ਕੋਈ ਆਕੜ ਆ ਗਈ ਸੀ ਜਾਂ ਆਪਾਂ ਕਹੀਏ ਬੜਾ ਹੰਕਾਰ ਗਿਆ ਸੀ ਜਾਂ ਮਾਣ ਸੀ ਜਾਂ ਇੱਕ ਆਮ ਇਨਸਾਨ ਵਾਂਗੂ ਵਿਚਰਦਾ ਸੀ?
ਨਾ ਜੀ, ਆਮ ਇਨਸਾਨ, ਸਾਡੇ ਲਈ ਤੇ ਆਮ ਇਨਸਾਨ ਸੀ, ਕਿਉਂਕਿ ਅਸੀਂ ਇਕੱਠੇ ਰਹਿੰਦੇ ਸੀ, ਫਰੈਂਡ ਸਰਕਲ ਸੀ ਸਾਰਾ, ਬਹੁਤ ਵਧੀਆ ਸੀ।
ਜੀ
ਤੇ ਮੈਨੂੰ ਤਾਂ ਇਦਾਂ ਮਤਲਬ ਕਿ ਉਹ ਲੈ ਜਾਂਦੇ ਸੀ ਜਿਵੇਂ ਮੇਰੀ ਆਪਾਂ ਬੱਬੀ ਕਹਿੰਦੇ ਸੀ ਅਮਰਜੋਤ ਨੂੰ, ਤੇ ਬਹੁਤ ਸਾਡਾ ਪਿਆਰ ਸੀਗਾ ਤੇ ਇਕੱਠੀਆਂ ਬਿਨਾਂ ਪ੍ਰੋਗਰਾਮ ਤੋਂ ਹੀ ਚੱਲ ਜਾਣਾ।
ਜੀ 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 ਬੱਬੀ, ਹਾਂਜੀ।
ਉਹਨੇ ਕਹਿਣਾ ਇੱਕ ਗਾਣਾ ਤੂੰ ਵੀ ਗਾ ਦੇ ਕਿਰਨ, ਹੈਨਾ, ਤੇ ਇਦਾਂ ਚਲੇ ਜਾਂਦੇ ਸੀ।
ਕੋਈ ਗੱਲ, ਰਾਈਟ ਰਾਈਟ, ਬਿਲਕੁਲ। ਸੋ ਦੋਸਤੋ, ਮੇਰਾ ਵੀ ਪਿੰਡ ਕਿਉਂਕਿ ਮਹਿਸਮਪੁਰ ਆ, ਲੇਕਿਨ ਇਹ ਨਕੋਦਰ ਤਹਿਸੀਲ ਵਿੱਚ ਆ। ਜਦੋਂ ਮੈਂ ਕਿਸੇ ਨੂੰ ਆਪਣਾ ਪਿੰਡ ਦੱਸਦਾ ਤੇ ਅਗਲਾ ਬੰਦਾ ਇਹ ਇਸ਼ਾਰਾ ਕਰਦਾ ਵੀ ਉਹ ਚਮਕੀਲਾ ਸਾਹਿਬ ਵਾਲਾ, ਤੇ ਹੱਥ ਜੋੜੀ ਜੇ, ਨਹੀਂ ਜੀ ਸਾਡਾ ਪਿੰਡ ਹੋਰ ਆ। ਸੋ ਇਹ ਬੜੀ ਇਹ ਮਾੜੀ ਘਟਨਾ ਵਾਪਰੀ, ਜਿਹੜਾ ਇਹੋ ਜਿਹਾ ਮਹਾਨ ਸਿੰਗਰ ਸਾਡੇ ਤੋਂ ਜਾਂਦਾ ਰਿਹਾ ਤੇ ਅਸੀਂ ਉਹ ਤੋਂ ਗਿਰਵੇ ਹੋ ਗਏ।
ਹਾਂਜੀ, ਮੈਂ ਵੀ ਇਹੀ ਸੋਚਿਆ ਸੀ।
ਸੋ ਭੈਣ ਜੀ, ਹੋਰ ਕੋਈ ਗੱਲ ਤੁਹਾਨੂੰ ਅੱਛੀ ਲੱਗਦੀ ਹੋਵੇ ਜਿਹੜੀ ਕਰਨੀ ਚਾਹੁੰਦੇ ਹੋ?
ਹਾਂ, ਮੈਨੂੰ ਇਹੀ ਗੱਲਾਂ ਅੱਛੀਆਂ ਲੱਗਦੀਆਂ ਨੇ ਕਿ ਜਿੰਨੀ ਵੀ ਦੇਰ ਮੈਂ ਜਿਹੜੇ ਕਲਾਕਾਰਾਂ ਨਾਲ ਮੈਂ ਗਾਇਆ ਹੈ ਨਾ, ਛਿੰਦਾ ਜੀ ਹੋ ਗਏ, ਕੁਲਦੀਪ ਮਾਣਕ ਜੀ, ਕਰਨੈਲ ਗਿੱਲ ਜੀ, ਤੋਂ ਮੈਨੂੰ ਬਹੁਤ ਅੱਛੇ ਸਟਾਰਾਂ ਨਾਲ ਗਾਣ ਦਾ ਮੌਕਾ ਮਿਲਿਆ। ਮੈਂ ਸ਼ਾਇਦ ਉਹਨਾਂ ਮਹਾਨ ਹਸਤੀਆਂ ਕਰਕੇ ਅੱਜ ਇੱਥੇ ਘੁੰਮ ਰਹੀ ਹਾਂ। ਉਹਨਾਂ ਕਰਕੇ ਲੋਕੀ ਕਹਿ ਦਿੰਦੇ ਜੀ ਡਿਊਟ ਗਾਣ ਵਾਲੀਆਂ ਕੁੜੀਆਂ ਨਹੀਂ ਫਲਾਣਾ, ਅਸੀਂ ਕੀ ਲੈਣਾ? ਸਾਡਾ ਜਦੋਂ ਨਾਂ ਸੀ, ਅਸੀਂ ਆਪਣਾ ਸਮਾਂ ਬਹੁਤ ਅੱਛਾ ਹੰਢਾ ਲਿਆ, ਬਹੁਤ ਅੱਛਾ, ਤੇ ਰੱਬ ਵਰਗੇ ਸੀ ਸਾਡੇ ਲਈ।
ਜੀ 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 ਬਿਲਕੁਲ ਬਿਲਕੁਲ, ਬਹੁਤ ਵਧੀਆ ਸਮਾਂ
ਕਰਤਾਰ ਰਮਲਾ ਜੀ, ਐਚ ਐਮ ਬੀ ਚ ਉਹਨਾਂ ਨਾਲ ਮੇਰੀ ਰਿਕਾਰਡਿੰਗ ਆਈ ਹੈ ਔਰ ਮੈਨੂੰ ਬਹੁਤ ਮਾਣ ਮਿਲਿਆ, ਬਹੁਤ ਸਤਿਕਾਰ ਦਿੰਦੀ ਸਾਰੀ ਦੁਨੀਆ।
ਜੀ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੀ ਬੀਬੀ ਭੈਣ ਦਾ ਔਰ ਆਸ ਕਰਦੇ ਹਾਂ ਕਿ ਆਪਾਂ ਜਦੋਂ ਪੰਜਾਬ ਮੁੜਾਂਗੇ ਫਿਰ ਮੁਲਾਕਾਤ ਹੋਊਗੀ। ਸੋ ਬਹੁਤ ਬਹੁਤ thank you so much.
Thank you, ਮਿਹਰਬਾਨੀ, ਸਤਿ ਸ਼੍ਰੀ ਅਕਾਲ।